ਬਾਬਾ ਦੀਪ ਸਿੰਘ ਦੇ ਦਰਬਾਰ ਦੇ ਚੁਪਹਿਰੇ ਦੀਆਂ ਹਾਜ਼ਰੀਆਂ ਜਿਹੜੀਆਂ ਸੰਗਤਾਂ ਭਰ ਰਹੀਆਂ ਜਾਂ ਜਿਹੜੀਆਂ ਸੰਗਤਾਂ ਅੰਦਰੋਂ ਚਾਹੁੰਦੀਆਂ ਕਿ ਆਪਾਂ ਵੀ ਆਈਏ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਬਹਿ ਕੇ ਬਾਬਾ ਦੀਪ ਸਿੰਘ ਦੇ ਨਾਲ ਗੱਲਾਂ ਕਰੀਏ, ਉਹ ਸੱਚੇ ਦਿਲੋਂ ਪਿਆਰ ਨਾਲ ਲਿਖੋ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ ਸਾਡੀ ਲਾਜ ਰੱਖਣਾ, ਸਾਨੂੰ ਕਦੇ ਵੀ ਇਕੱਲਾ ਨਾ ਛੱਡਣਾ ਕਿਸੇ ਰਾਹ ਤੇ, ਸਾਡਾ ਇੱਥੇ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਜੇਗਾ। ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਸੱਚੇ ਦਿਲੋਂ ਅਰਦਾਸ ਕਰ ਦੋਗੇ ਨਾ, ਤੁਹਾਡੇ ਦਿਮਾਗ ਤੋਂ ਸਾਰੇ ਬੋਝ ਹੀ ਖਤਮ ਹੋ ਜਾਣਗੇ। ਤੁਹਾਡੇ ਦਿਲ ਦੀਆਂ ਸਾਰੀਆਂ ਟੈਨਸ਼ਨਾਂ, ਜਿਹੜੀ ਬੇਚੈਨੀ ਹੁੰਦੀ ਹੈ ਨਾ ਕਿ ਅੱਗੇ ਕੀ ਹੋਣਾ, ਮੇਰੇ ਨਾਲ ਇਹ ਨਾ ਹੋ ਜੇ, ਮੇਰੇ ਨਾਲ ਉਹ ਨਾ ਹੋ ਜੇ, ਸਭ ਕੁਝ ਖਤਮ ਹੋ ਜਾਏਗਾ। ਤੁਹਾਡੇ ਚਿਹਰੇ ਤੇ ਹਮੇਸ਼ਾ ਮੁਸਕਾਨ ਰਹੇਗੀ, ਕਿਉਂਕਿ ਬਾਬਾ ਦੀਪ ਸਿੰਘ ਜੀ ਨੇ ਨਾ ਸਭ ਕੁਝ ਸਾਂਭ ਲੈਣਾ ਜੇ। ਇਹ ਗੱਲ ਲਿਖ ਕੇ ਲੈ ਲਓ, ਜੇ ਤੁਸੀਂ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਕਰ ਲਿਆ ਨਾ, ਤੁਹਾਨੂੰ ਉਹਨਾਂ ਨੇ ਕਦੇ ਵੀ ਹਾਰਨ ਨਹੀਂ ਦੇਣਾ। ਤੁਹਾਡੀ ਜ਼ਿੰਦਗੀ ਦੇ ਜਿਹੜੇ ਮਰਜ਼ੀ ਕੰਮ ਹੋਣ, ਪੜ੍ਹਾਈ ਹੈ, ਨੌਕਰੀ ਹੈ, ਵਿਆਹ ਹੈ, ਘਰ ਹੈ ਜਾਂ ਕੁਛ ਵੀ ਹੈ, ਸਭ ਕੁਛ ਬਾਬਾ ਦੀਪ ਸਿੰਘ ਨੇ ਆਪੇ ਕਰਵਾ ਦੇਣਾ। ਤੁਹਾਨੂੰ ਸੋਚਣ ਦੀ, ਮੰਗਣ ਦੀ ਕਦੇ ਲੋੜ ਨਹੀਂ ਪੈਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀ ਕਿਰਪਾ ਇੱਕ ਵਾਰ ਹੋ ਗਈ ਨਾ, ਤਾਂ ਤੁਹਾਡੀ ਸਾਰੀ ਜ਼ਿੰਦਗੀ ਸਵਰਗ ਬਣ ਜਾਣੀ ਹੈ। ਬਾਬਾ ਜੀ ਦੀ ਰਹਿਮਤਾਂ ਦਾ ਕੋਈ ਅੰਤ ਥੋੜ੍ਹੀ ਹੈ। ਖਜ਼ਾਨੇ ਭਰ ਦੇਣੇ ਇੰਨੇ ਤੁਹਾਡੇ ਘਰਾਂ 'ਚ ਕਿ ਤੁਸੀਂ ਅੱਗੇ ਵੰਡਣ ਜੋਗੇ ਹੋ ਜਾਓਗੇ। ਨੀਤਾਂ ਸਾਫ਼ ਰੱਖੋ, ਜੋ ਮੰਗੋਗੇ ਨਾ ਉਹੋ ਹੀ ਮਿਲ ਜਾਏਗਾ।